ਤੁਸੀਂ ਆਪਣੇ ਫਿਊਚਰ ਲਈ ਕਾਫੀ ਵਰੀਡ ਹੋ, ਕਿਉਂਕਿ ਸਾਰਿਆਂ ਨੂੰ ਪਤਾ UK ਦੇ ਵਿੱਚ ਤੁਸੀਂ ਜੇ ਪਰਮਾਨੈਂਟਲੀ ਇੱਥੇ ਰਹਿਣਾ ਵਾ ਤੇ ਸੈਟਲਮੈਂਟ ਕਰਨਾ ਬਹੁਤ ਔਖਾ ਵਾ, ਹੈ ਨਾ? ਸੋ ਸਪੈਸ਼ਲੀ ਸਟੂਡੈਂਟਸ ਲਈ, ਕਿਉਂਕਿ ਸਟੂਡੈਂਟ ਦੀ ਇੱਥੇ ਜਿਹੜੀ ਲਾਈਫ ਆ, ਉਹਨਾਂ ਨੂੰ ਆ ਬੈਨੀਫਿਟ ਜਿਨ੍ਹਾਂ ਦਾ ਵੀਜ਼ਾ ਇੱਥੇ ਪਿਆ ਵਾ 2 ਸਾਲ ਦਾ, 3 ਸਾਲ ਦਾ, ਠੀਕ ਹੈ, ਉਹਨਾਂ ਲਈ ਤਾਂ ਠੀਕ ਆ ਵੀ ਤੁਸੀਂ ਅਪਲਾਈ ਕਰ ਦਿਓ ਤੇ ਨਾਲ ਦੀ ਨਾਲ ਤੁਸੀਂ ਹੋਰ ਵੀ ਕੰਟਰੀਜ਼ ਆਪਣੀਆਂ ਦੇਖੋ ਬੈਕਅਪ ਲਈ, ਕਿਉਂਕਿ ਦੇਖੋ ਜੇ 10 11 ਮਹੀਨਿਆਂ ਬਾਅਦ ਤੁਹਾਡੀ ਰਿਫਿਊਜ਼ਲ ਵੀ ਆ ਗਈ ਕੈਨੇਡਾ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਪਰਮਿਨ UK ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ, ਜੇ ਤੁਸੀਂ ਵੀ UK ਦੇ ਵਿੱਚ ਐਜ਼ ਅ ਸਟੂਡੈਂਟ ਜਾਂ ਕਿਸੇ ਵੀ ਵੀਜ਼ਾ ਤੇ ਆਏ ਹੋਏ ਹੋ, ਤੁਸੀਂ ਆਪਣੇ ਫਿਊਚਰ ਲਈ ਕਾਫੀ ਵਰੀਡ ਹੋ, ਕਿਉਂਕਿ ਸਾਰਿਆਂ ਨੂੰ ਪਤਾ UK ਦੇ ਵਿੱਚ ਤੁਸੀਂ ਜੇ ਪਰਮਾਨੈਂਟਲੀ ਇੱਥੇ ਰਹਿਣਾ ਵਾ ਤੇ ਸੈਟਲਮੈਂਟ ਕਰਨਾ ਬਹੁਤ ਔਖਾ ਵਾ, ਹੈ ਨਾ? ਸੋ ਸਪੈਸ਼ਲੀ ਸਟੂਡੈਂਟਸ ਲਈ, ਕਿਉਂਕਿ ਸਟੂਡੈਂਟ ਦੀ ਇੱਥੇ ਜਿਹੜੀ ਲਾਈਫ ਆ ਕਾਫੀ ਡਿਫੀਕਲਟ ਆ। ਉਹ ਸਾਰੀਆਂ ਕੰਟਰੀਆਂ ਦੇ ਵਿੱਚ ਡਿਫੀਕਲਟ ਹੁੰਦੀ ਆ, ਬਟ ਇੱਥੇ ਥੋੜ੍ਹੀ ਜ਼ਿਆਦਾ ਵਾ। ਤੁਹਾਨੂੰ ਪਤਾ ਅੱਗੇ ਤੁਹਾਨੂੰ ਆਪਸ਼ਨਸ ਕਾਫੀ ਘੱਟ ਨੇ, ਹੈ ਨਾ? ਜਿਵੇਂ ਕਿ ਤੁਸੀਂ ਆਪਣੇ ਫੀਲਡ ਦੇ ਵਿੱਚ ਜੋਬਸ ਲੈਣੀਆਂ, ਕਾਫੀ ਐਕਸਪੀਰੀਅੰਸ ਮੰਗਦੇ ਆ ਤੁਹਾਨੂੰ, ਹੈ ਨਾ? ਜਾਂ ਕੋਈ ਵੀ ਚੀਜ਼ 'ਤੇ ਤੁਸੀਂ ਲਗਾ ਲਓ ਸੈਟਲਮੈਂਟ ਕਰਨੀ ਆ ਜਾਂ ਅੱਗੇ ਵੀਜ਼ਾ ਆਪਣਾ ਇਨਕਰੀਜ਼ ਕਰਨਾ ਆ, ਹੈ ਨਾ? ਇੱਥੇ ਕਾਫੀ ਡਿਫੀਕਲਟੀਜ਼ ਹੁੰਦੀਆਂ ਆ, ਠੀਕ ਆ ਜੀ। ਜੇ ਤੁਸੀਂ ਆਪਣਾ ਬੈਕਅਪ ਫਿਊਚਰ ਦੇਖ ਰਹੇ ਹੋ ਕਿਸੇ ਹੋਰ ਕੰਟਰੀ ਦੇ ਵਿੱਚ, ਤੇ ਤੁਸੀਂ ਜਲਦੀ ਤੋਂ ਜਲਦੀ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਵੀਜ਼ਾ ਲੈ ਸਕਦੇ ਹੋ? ਸਾਰਿਆਂ ਨਾਲੋਂ ਆਪਾਂ ਪਹਿਲਾਂ ਗੱਲ ਕਰਾਂਗੇ ਜੀ ਨਿਊਜ਼ੀਲੈਂਡ ਦਾ ਵੀਜ਼ਾ। ਜੇ UK ਦੇ ਵਿੱਚ ਤੁਸੀਂ ਰਹਿ ਰਹੇ ਹੋ ਤੇ ਨਿਊਜ਼ੀਲੈਂਡ ਦਾ ਵੀਜ਼ਾ ਤੁਸੀਂ ਵਿਦਇਨ 7 ਟੂ ਲਗਾ ਲਓ 15 ਡੇਜ਼, 30 ਡੇਜ਼ ਦੇ ਵਿੱਚ ਵਿੱਚ ਤੁਸੀਂ ਸਾਰਿਆਂ ਨਾਲੋਂ ਜਲਦੀ ਵੀਜ਼ਾ ਲੈ ਸਕਦੇ ਹੋ। ਕਈਆਂ ਦੇ ਵੀਜ਼ੇ 6 ਡੇਜ਼ ਦੇ ਬਾਅਦ ਵੀ ਆ ਜਾਂਦੇ ਆ, ਹੈ ਨਾ? ਸੋ ਕਈਆਂ ਦੇ 2-3 ਦਿਨਾਂ ਬਾਅਦ ਆ ਜਾਂਦੇ, ਕਈਆਂ ਦਾ ਮਹੀਨਾ ਵੀ ਲੱਗ ਜਾਂਦਾ, ਹੈ ਨਾ? ਸੋ ਅਗਲੀ ਸੈਕਿੰਡ ਕੰਟਰੀ ਹੈਗੀ ਆ ਜੀ ਆਸਟ੍ਰੇਲੀਆ। ਆਸਟ੍ਰੇਲੀਆ ਦਾ ਵੀਜ਼ਾ ਬੜੀ ਜਲਦੀ ਆਉਂਦਾ ਹੈ ਜੀ। ਉਹ ਵੀ ਤੁਸੀਂ ਲਗਾ ਲਓ 25 ਤੋਂ 30 ਦਿਨ ਦਾ ਅੱਜ ਦੇ ਅਕੋਰਡਿੰਗ ਟਾਈਮ ਲੱਗ ਰਿਹਾ ਵੀਜ਼ਾ ਦਾ, ਹੈ ਨਾ? ਸੋ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੀ USA ਦੇ ਵੀਜ਼ੇ ਦੀ, ਆਪਾਂ USA ਦਾ ਵੀਜ਼ੇ ਦੀ ਜੇ ਆਪਾਂ ਗੱਲ ਕਰਦੇ ਹਾਂ, USA ਦਾ ਵੀਜ਼ਾ ਮਤਲਬ ਥੋੜ੍ਹਾ ਡਿਫੀਕਲਟ ਆ ਸਾਰੀਆਂ ਕੰਟਰੀਆਂ ਤੋਂ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜੀ USA visa ਐਡਾ ਈਜ਼ਲੀ ਨਹੀਂ ਦਿੰਦਾ ਹੈਗਾ ਤੇ ਉਹ ਇੰਟਰਵਿਊ 'ਤੇ ਤੁਹਾਡੀ ਡਿਪੈਂਡ ਕਰਦਾ ਆ, ਠੀਕ ਆ ਜੀ। ਸੋ ਜੇ ਤੁਸੀਂ ਉਹ ਵੀ ਵੀਜ਼ਾ ਅਪਲਾਈ ਕਰਨਾ ਆ ਤੇ ਕਿੱਦਾਂ ਅਪੁਆਇੰਟਮੈਂਟ ਤੁਸੀਂ ਜਲਦੀ ਲੈਣੀ ਆ, ਤੇ ਤੁਸੀਂ ਫੋਰ ਐਗਜ਼ਾਮਪਲ ਤੁਸੀਂ UK ਤੋਂ ਲੈਣੀ ਆ, ਜੇ ਆਪਾਂ UK ਦੀ ਗੱਲ ਕਰੀਏ ਅੱਜ ਦੀ ਟਾਈਮ ਦੇ ਵਿੱਚ ਤੁਹਾਨੂੰ ਜਨਵਰੀ ਦੀ ਅਪੁਆਇੰਟਮੈਂਟ ਮਿਲੂਗੀ, ਕਿਉਂਕਿ ਹੁਣ ਜੁਲਾਈ ਦਾ ਐਂਡ ਚੱਲ ਰਿਹਾ ਵਾ, ਹੈ ਨਾ? ਅੱਜ 25 ਕੁ ਹੋ ਹੀ ਗਈ ਆ, 24-25 ਤਰੀਕ ਹੋ ਗਈ ਅੱਜ, ਹੈ ਨਾ? ਤੇ ਤੁਸੀਂ ਜਨਵਰੀ ਤੋਂ ਲੈ ਸਕਦੇ ਹੋ ਅਪੁਆਇੰਟਮੈਂਟ ਜੇ UK ਤੋਂ ਲੈਣੀ ਆ, ਹੈ ਨਾ? ਜੇ ਤੁਸੀਂ ਹੋਰ ਜਲਦੀ ਚਾਹੁੰਦੇ ਹੋ, ਫਿਰ ਇੱਕ ਸ਼ਾਰਟਕਟ ਵੇ ਆ, ਮਤਲਬ ਰਾਈਟ ਵੇ ਆ, ਤੁਸੀਂ ਸ਼ੈਂਗਨ ਦਾ ਵੀਜ਼ਾ ਅਪਲਾਈ ਕਰੋ। ਉੱਥੋਂ ਦੀ ਤੁਹਾਨੂੰ ਕਾਫੀ ਕੰਟਰੀਜ਼ ਦੇ ਵਿੱਚ ਆਪਾਂ ਤੁਹਾਨੂੰ ਦਵਾ ਸਕਦੇ ਆ ਅਪੁਆਇੰਟਮੈਂਟਸ, ਹੈ ਨਾ, USA ਦੀਆਂ। ਜੇ ਤੁਸੀਂ ਚਾਹੁੰਦੇ ਹੋ ਲੈਣੀਆਂ ਤੇ ਤੁਹਾਡੀ ਅਸੀਂ ਹੈਲਪ ਕਰ ਸਕਦੇ ਹਾਂ। ਤੁਸੀਂ ਉੱਥੋਂ ਦੀ ਜਲਦੀ ਆਪਣਾ ਲੈ ਸਕਦੇ ਹੋ। ਇਹਦਾ ਪ੍ਰੋਸੈਸ ਕੀ ਹੁੰਦਾ? ਜਿੱਦਣ ਤੁਹਾਡੀ ਅਪੁਆਇੰਟਮੈਂਟ ਆ, ਉੱਦਣ ਹੀ ਤੁਹਾਨੂੰ ਵੀਜ਼ਾ ਆਫੀਸਰ ਨੇ ਦੱਸ ਦੇਣਾ ਵੀ ਤੁਹਾਡਾ ਵੀਜ਼ਾ ਲੱਗਿਆ ਜਾਂ ਨਹੀਂ ਲੱਗਿਆ, ਹਨਾ। ਜੇ ਤਾਂ ਤੁਹਾਡਾ ਵੀਜ਼ਾ ਲੱਗ ਗਿਆ, USA ਦਾ ਅਪਰੂਵ ਹੋ ਗਿਆ, ਤੁਹਾਨੂੰ ਉਸੇ ਦਿਨ ਉਹਨਾਂ ਨੇ ਦੱਸ ਦੇਣਾ। ਇਹਦਾ ਪ੍ਰੋਸੈਸ ਕੀ ਆ ਜੀ? ਜਦੋਂ ਤੁਹਾਡਾ ਵੀਜ਼ਾ ਲੱਗ ਗਿਆ, ਫਿਰ ਤੁਹਾਡਾ ਪਾਸਪੋਰਟ ਜਾਣਾ ਸਟੈਂਪਿੰਗ ਲਈ। ਉਹ ਪਾਸਪੋਰਟ ਨੂੰ 6 ਦਿਨ ਵੀ ਲੱਗ ਜਾਂਦੇ ਆ, 5 ਦਿਨ ਵੀ ਲੱਗ ਜਾਂਦੇ ਆ ਤੇ 10 ਦਿਨ ਵੀ ਲੱਗ ਜਾਂਦੇ ਆ। ਸੋ ਆਪਣਾ ਫਿਰ ਤੁਸੀਂ ਪਲਾਨ ਇਹ ਕਰਕੇ ਜਾਣਾ ਜੀ, ਤੁਹਾਨੂੰ 8 ਤੋਂ 10 ਦਿਨ ਉੱਥੇ ਰਹਿਣਾ ਵੀ ਪੈ ਸਕਦਾ, ਕਿਉਂਕਿ ਤੁਹਾਡੇ ਕੋਲ ਪਾਸਪੋਰਟ ਤਾਂ ਹੋਣਾ ਨਹੀਂ, ਤੁਹਾਡਾ ਵੀਜ਼ਾ ਸਟੈਂਪਿੰਗ ਲਈ ਗਿਆ ਹੋਊਗਾ। ਤੇ ਓਨਾ ਟਾਈਮ ਫਿਰ ਤੁਸੀਂ UK back ਨਹੀਂ ਆ ਸਕਦੇ ਜਦ ਤੱਕ ਤੁਹਾਡੇ ਕੋਲ ਪਾਸਪੋਰਟ ਨਹੀਂ ਆਉਂਦਾ ਹੈਗਾ। ਉਹ ਪਾਸਪੋਰਟ ਦਾ ਐਡਰੈਸ ਤੁਸੀਂ ਉੱਥੋਂ ਦਾ ਆਪਣਾ ਜਿਹੜੇ ਹੋਟਲ ਦੇ ਵਿੱਚ ਰਹਿ ਰਹੇ ਹੋ, ਉਹ ਵੀ ਦੇ ਸਕਦੇ ਹੋ ਤੇ ਉਹ ਵੀ ਦੇ ਸਕਦੇ ਹੋ ਜਿੱਥੋਂ ਦੀ ਤੁਸੀਂ ਆਪਣਾ ਪਾਸਪੋਰਟ ਸਬਮਿਟ ਕੀਤਾ ਵਾ, ਹਨਾ। ਕੋਈ ਵੀ ਉੱਥੇ ਸੈਂਟਰ ਹੋਊਗਾ, ਹਨਾ, ਜਿੱਥੇ ਪਾਸਪੋਰਟ ਸਬਮਿਸ਼ਨ ਤੁਸੀਂ ਕਰਦੇ ਹੋ, ਠੀਕ ਹੈ। ਸੋ ਉੱਥੇ ਤੁਸੀਂ ਆਪਣਾ ਕਲੈਕਟ ਕਰ ਸਕਦੇ ਹੋ। ਇਹ ਪ੍ਰੋਸੈਸ ਹੁੰਦਾ ਜੀ ਇਹ ਤਿੰਨ ਕੰਟਰੀਆਂ ਦਾ। ਲਾਸਟ ਤੇ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ। ਸੋ ਜੇ ਤੁਸੀਂ UK ਦੇ ਵਿੱਚ ਅੱਜ ਦੇ ਟਾਈਮ ਦੀ ਤੁਸੀਂ ਗੱਲ ਕਰੋਗੇ ਵੀ ਕੈਨੇਡਾ ਦੇ ਵਿੱਚ ਅਸੀਂ ਵੀਜ਼ਾ, ਵਿਜ਼ਟਰ ਵੀਜ਼ਾ ਜਿਹੜਾ ਅਪਲਾਈ ਕਰਨਾ ਆ ਤੇ ਅਸੀਂ ਜਲਦੀ ਤੋਂ ਜਲਦੀ ਲੈ ਕੇ ਤੇ ਅਸੀਂ ਮੂਵ ਹੋ ਜਾਈਏ। ਸੋ ਮੈਂ ਤੁਹਾਨੂੰ ਇਹ ਰਿਕਮੈਂਡ ਕਰੂੰ, ਤੁਸੀਂ ਇਹ ਨਾ ਸੋਚੋ ਵੀ ਤੁਹਾਡਾ ਵੀਜ਼ਾ ਮਹੀਨੇ 'ਚ, 2 ਮਹੀਨਿਆਂ 'ਚ ਆ ਜੂ। ਤੁਸੀਂ ਇਹ ਮੰਨ ਕੇ ਚੱਲੋ ਵੀ ਤੁਹਾਡੇ ਉਹ ਵੀਜ਼ੇ ਨੂੰ 8 ਤੋਂ 10 ਮਹੀਨੇ ਲੱਗ ਸਕਦੇ ਆ, ਠੀਕ ਹੈ। ਸੋ ਉਹਦਾ ਤੁਹਾਨੂੰ ਬੈਨੀਫਿਟ ਕੀ ਹੁੰਦਾ ਵਾ? ਉਹਨਾਂ ਨੂੰ ਆ ਬੈਨੀਫਿਟ ਜਿਨ੍ਹਾਂ ਦਾ ਵੀਜ਼ਾ ਇੱਥੇ ਪਿਆ ਵਾ 2 ਸਾਲ ਦਾ, 3 ਸਾਲ ਦਾ, ਠੀਕ ਹੈ। ਉਹਨਾਂ ਲਈ ਤਾਂ ਠੀਕ ਆ ਵੀ ਤੁਸੀਂ ਅਪਲਾਈ ਕਰ ਦਿਓ ਤੇ ਨਾਲ ਦੀ ਨਾਲ ਤੁਸੀਂ ਹੋਰ ਵੀ ਕੰਟਰੀਜ਼ ਆਪਣੀਆਂ ਦੇਖੋ ਬੈਕਅਪ ਲਈ, ਕਿਉਂਕਿ ਦੇਖੋ ਜੇ 10 11 ਮਹੀਨਿਆਂ ਬਾਅਦ ਤੁਹਾਡੀ ਰਿਫਿਊਜ਼ਲ ਵੀ ਆ ਗਈ ਕੈਨੇਡਾ ਦੀ, ਤੁਹਾਡੇ ਕੋਲ ਹੋਰ ਕੋਈ ਕੰਟਰੀ ਦਾ ਬੈਕਅਪ ਹੋਊਗਾ, ਤੁਸੀਂ ਆਰਾਮ ਨਾਲ ਈਜ਼ੀਲੀ ਮੂਵ ਕਰ ਸਕਦੇ ਹੋ। ਜੇ ਇੱਥੇ ਹੀ ਤੁਹਾਡਾ ਵੀਜ਼ਾ ਖਤਮ ਹੋ ਗਿਆ, ਹਨਾ, ਸੋ ਤੁਹਾਨੂੰ ਫਿਰ ਡਿਫੀਕਲਟੀਜ਼ ਬਹੁਤ ਆ ਜਾਂਦੀਆਂ, ਹਨਾ। ਫਿਰ ਤੁਸੀਂ ਜੇ ਕੈਨੇਡਾ ਦਾ ਵੇਟ ਕਰੋਗੇ, ਉੱਤੋਂ ਦੀ ਰਿਫਿਊਜ਼ਲ ਆ ਗਈ, ਫਿਰ ਤੁਹਾਡੇ ਕੋਲ ਕੋਈ ਵੀਜ਼ਾ ਵੀ ਨਹੀਂ ਹੋਣਾ, ਨਾ ਤੁਸੀਂ ਕੋਈ ਕੰਟਰੀ ਅਪਲਾਈ ਕਰ ਸਕਦੇ, ਠੀਕ ਹੈ ਜੀ। ਹਮੇਸ਼ਾ ਆਪਣੀ ਇੱਕ ਕੰਟਰੀ ਤੇ ਡਿਪੈਂਡ ਨਾ ਰਹੋ, ਤਿੰਨ ਤੋਂ ਚਾਰ ਕੰਟਰੀਆਂ ਦਾ ਆਪਾਂ ਆਪਣਾ ਬੈਕਅਪ ਲੈ ਕੇ ਚੱਲੋ, ਜੇ ਤੁਸੀਂ ਇਹ UK ਦੇ ਵਿੱਚ ਨਹੀਂ ਰਹਿਣਾ ਚਾਹੁੰਦੇ। ਜੇ ਇੱਥੇ ਹੀ ਰਹਿਣਾ ਚਾਹੁੰਦੇ ਹੋ, ਫਿਰ ਤੁਹਾਡੀ ਮਰਜ਼ੀ ਆ, ਹਨਾ, ਫਿਰ ਤੁਸੀਂ ਉਹ ਕਰ ਸਕਦੇ। ਹਾਂ, ਜ਼ਰੂਰੀ ਨਹੀਂ ਤੁਸੀਂ ਉੱਥੇ ਸੈਟਿੰਗ ਕਰਨੀ ਆ ਵੀ ਤੁਸੀਂ ਜਾਂ ਉੱਥੇ ਸੈਟਲ ਹੋਣਾ ਵਾ, ਤੁਸੀਂ ਆਪਣਾ ਉੱਥੇ ਜਾ ਕੇ ਆਪਣਾ ਘੁੰਮ ਫਿਰ ਵੀ ਸਕਦੇ ਹੋ, ਠੀਕ ਹੈ ਜੀ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰ ਲਿਓ। ਮੈਂ ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਪਾਉਂਦਾ ਰਹਿੰਦਾ ਵਾਂ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਐਂਡ ਦੇ ਵਿੱਚ ਕਹਿਣੀ ਚਾਹਾਂਗਾ, ਤੇ ਜੇ ਤੁਹਾਨੂੰ ਕੋਈ ਵੀ ਵੀਜ਼ਾ ਫਾਈਲਿੰਗ ਦੇ ਵਿੱਚ ਜਾਂ ਕੋਈ ਵੀ ਇੱਦਾਂ ਦੀ ਪ੍ਰੋਬਲਮ ਆਉਂਦੀ ਆ, ਹਨਾ, ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੇਰੇ ਫੋਲੋ ਕਰ ਲਓ। ਉਹਨੂੰ ਉੱਤੇ ਮੈਂ ਸ਼ਾਰਟਸ ਵੀਡੀਓ ਪਾਉਂਦਾ ਰਹਿੰਦਾ ਵਾਂ, ਕਿਹੜੀ ਕਿਹੜੀ ਮੇਰੀ ਵੀਡੀਓ ਆਉਣ ਵਾਲੀ ਆ, ਤੇ ਬਾਕੀ YouTube ਤੇ ਮੈਂ ਫੁੱਲ ਵੀਡੀਓਜ਼ ਪਾਉਂਦਾ ਰਹਿੰਦਾ ਵਾਂ, ਤੇ ਬਾਕੀ ਮੈਂ ਤੁਹਾਡੀ ਹੈਲਪ ਜ਼ਰੂਰ ਕਰੂੰਗਾ। ਬਾਕੀ ਹੁਣ YouTube ਤੇ ਮੈਂ ਤੁਹਾਨੂੰ ਇੱਕ ਪ੍ਰਾਈਮ ਦਾ ਆਪਸ਼ਨ ਵੀ ਦਊਂਗਾ, ਉਹਦੇ ਵਿੱਚ ਜੇ ਤੁਸੀਂ ਕੋਈ ਵੀ ਕੰਟਰੀ ਦਾ ਵੀਜ਼ਾ ਵਗੈਰਾ ਅਪਲਾਈ ਕਰਨਾ, ਇੱਕ ਇੱਕ ਸਟੈਪ ਦੱਸੂੰਗਾ ਤੁਸੀਂ ਕਿੱਦਾਂ ਕਿੱਦਾਂ ਅਪਲਾਈ ਕਰਨਾ, ਆਪ ਬਾਈ ਸੈਲਫ ਕਰ ਸਕਦੇ ਹੋ। ਬਟ ਉਹ ਪ੍ਰੀਮੀਅਮ ਉਹਦੀ ਫੀਸ ਹੋਊਗੀ, ਉਹ ਮੈਂ ਤੁਹਾਨੂੰ ਉੱਥੇ ਰੱਖ ਦੂੰਗਾ, ਤੁਸੀਂ ਉਹ ਪੇ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਜਿਹੜੀ ਸਬਸਕ੍ਰਿਪਸ਼ਨ ਆ ਉਹ ਤੁਸੀਂ ਲੈ ਲਿਓ ਤੇ then ਉਹ ਤੁਸੀਂ ਉੱਦਾਂ ਦੀਆਂ ਆਪਣੀਆਂ ਵੀਡੀਓਜ਼ ਦੇਖ ਸਕਦੇ ਹੋ। ਠੀਕ ਹੈ ਜੀ।
ਕੀ ਹਾਲ ਹੈ ਭਾਜੀ, ਠੀਕ ਹੋ?
ਵਧੀਆ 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 ਭਾਜੀ, ਲਈ ਜਾਂਦੇ ਨਜ਼ਾਰੇ। Good good. ਤੇ ਇਦਾਂ ਦੀਆਂ ਫਿਰ ਤੁਸੀਂ ਉਹਦੇ ਤੇ ਸਾਰੀਆਂ ਇਨਫੋਰਮੇਟਿਵ ਵੀਡੀਓਜ਼ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਬਾਕੀ ਤੁਸੀਂ ਚਲੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗਦੀਆਂ ਆ, ਫਿਰ ਆਪਾਂ ਇਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਅੱਗੇ ਲੈ ਕੇ ਆਵਾਂਗੇ। ਓਕੇ ਜੀ, ਧੰਨਵਾਦ, ਬਾਏ ਬਾਏ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।